ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਪਾਰਟੀ ਵੇਅਰ ਨੇ, ਵੈਡਿੰਗ ਸਪੈਸ਼ਲ ਨੇ ਤੇ ਸਾਰੀਆਂ ਕਲੈਕਸ਼ਨਾਂ ਹਰ ਰੇਂਜ ਵਾਲੀਆਂ ਹੈਗੀਆਂ ਨੇ। ਸਾਰੀਆਂ ਕੋਸਟਲੀ ਨਹੀਂ ਹੈ, ਸਾਰੀਆਂ ਸਸਤੀਆਂ ਤੇ ਘੱਟ ਪ੍ਰਾਈਸ ਵਾਲੀਆਂ ਕਲੈਕਸ਼ਨਾਂ ਵੀ ਹੈਗੀਆਂ ਨੇ, ਉਹ ਸਾਰੀਆਂ ਆਉਣਗੀਆਂ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਦੱਸਣਾ ਜ਼ਰੂਰ ਕਲੈਕਸ਼ਨਾਂ ਕਿਵੇਂ ਦੀਆਂ ਲੱਗੀਆਂ, ਸੂਟ ਕਿਵੇਂ ਦੇ ਲੱਗੇ। ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ ਜੋ ਹੈਵੀ ਆਉਣਗੀਆਂ, ਸਲੀਵਸ ਤੇ ਵਰਕ ਹੈ, ਬਾਟਮ ਤੇ ਵਰਕ ਹੈ, ਦੁਪੱਟੇ ਬਹੁਤ ਪਿਆਰੇ ਪਿਆਰੇ ਬਣੇ ਹੋਏ ਨੇ ਸਾਰਿਆਂ ਦੇ ਤੇ ਸਾਰੇ ਸੂਟ ਅਵੇਲੇਬਲ ਨੇ ਤੇ ਦੁਪੱਟਿਆਂ ਤੇ ਲੈਸਾਂ ਲੱਗੀਆਂ ਨੇ ਇਹਨਾਂ ਦਾ ਤੇ ਬਾਟਮ ਵੀ ਬਹੁਤ ਹੈਵੀ ਹੈ। ਇਹਦਾ ਬਾਟਮ ਪਲੇਨ ਆਏਗਾ, ਸਿੰਗਲ ਕਲਰ ਥ੍ਰੀ ਡੀ ਦੁਪੱਟਾ ਆਏਗਾ, ਬਹੁਤ ਪਿਆਰਾ। ਜਿੰਨੇ ਜਿੰਨੇ ਕਲਰ ਐਮਬਰੋਇਡਰੀ ਵਿੱਚ ਹੈ, ਸਾਰੇ ਉੱਥੇ ਦਿੱਤੇ ਹੋਏ ਨੇ। ਮੋਸਟਲੀ ਜਿਹੜੇ ਅੱਜ ਕੱਲ੍ਹ ਕਲੈਕਸ਼ਨਾਂ ਹੈਂਡ ਵਰਕ ਵਾਲੀਆਂ ਚੱਲ ਰਹੀਆਂ, ਟਰੈਂਡ ਬਹੁਤ ਕਰਦੇ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੂੰ, ਸਾਰੇ ਪਸੰਦ ਕਰਦੇ ਨੇ। ਇਹ ਸਾਰੀਆਂ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਜਿਹੜੀਆਂ ਹੈਵੀ ਆਈਆਂ ਨੇ। ਅੱਗੇ ਚੱਲ ਕੇ ਵੀ ਜਿਹੜੀਆਂ ਦੋ ਤਿੰਨ ਕਲੈਕਸ਼ਨਾਂ ਆਉਣਗੀਆਂ, ਚਾਹੇ ਉਹਨਾਂ ਦਾ ਬਾਕੀ ਆਲ ਓਵਰ ਪ੍ਰਿੰਟ ਹੈ, ਬਟ ਗਲੇ 'ਤੇ ਜਿਵੇਂ ਕੰਮ ਹੋਇਆ ਹੈ ਤਾਂ ਉਹ ਸਾਰਾ ਹੈਂਡ ਵਰਕ ਵਾਲਾ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ। ਉਸ ਨੰਬਰ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ ਤੇ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸਟੇਟਸ ਦੇਖਣਾ ਤੇ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜੋ ਸਟੇਟਸ 'ਤੇ ਅਪਡੇਟਸ ਆਉਂਦੀਆਂ ਨੇ, ਉਹ ਤੁਹਾਨੂੰ ਸ਼ੋਅ ਹੋ ਜਾਣਗੀਆਂ। ਉੱਥੇ ਹਰ ਤਰ੍ਹਾਂ ਦੀਆਂ ਆਉਂਦੀਆਂ ਨੇ, ਹਰ ਰੇਂਜ ਵਾਲੀਆਂ। ਇੱਥੇ ਮੈਂ ਇੱਕ ਵੀਡੀਓ ਸ਼ਾਰਟਸ ਤਾਂ ਕਮਿਊਨਿਟੀ 'ਤੇ ਐਡ ਕਰਦੀ ਹਾਂ, ਬਾਕੀ ਉੱਥੇ ਹਰ ਤਰ੍ਹਾਂ ਦੀਆਂ ਅਪਡੇਟਸ ਆਉਂਦੀਆਂ ਨੇ ਮੈਕਸੀਮਮ। ਜਿੱਦਾਂ ਕਿ ਸੇਲ ਵਾਲੀਆਂ ਹੋ ਗਈਆਂ, ਉੱਥੇ ਵੀ ਇਮੀਡੀਏਟਲੀ ਅਪਡੇਟ ਹੋ ਜਾਂਦੀਆਂ ਨੇ। ਇੱਥੇ ਕਿਸੇ ਟਾਈਮ ਵੀਡੀਓ ਵਿੱਚ ਨਹੀਂ ਪਾਉਂਦੀ ਕਿਉਂਕਿ ਜਲਦੀ ਸਟਾਕ ਆਊਟ ਹੋ ਜਾਂਦੀਆਂ ਨੇ। ਇਹ ਸਾਰੇ ਸੂਟ ਅਵੇਲੇਬਲ ਨੇ ਜਿੰਨੇ ਵੀ ਮੈਂ ਇੱਥੇ ਐਡ ਕੀਤੇ ਨੇ। ਸੇਮ ਐਵੇਂ ਦੇ ਕਲਰ ਆਉਣਗੇ ਜਿਵੇਂ ਦੇ ਕਿ ਸਕਰੀਨ 'ਤੇ ਤੁਹਾਨੂੰ ਸ਼ੋਅ ਹੋ ਰਹੇ ਨੇ, ਸੇਮ ਐਵੇਂ ਦੇ ਕਲਰ ਆਉਣਗੇ। ਜਿਹਦਾ ਵੀ ਜੋ ਕਲਰ ਸ਼ੋਅ ਕੀਤਾ ਗਿਆ, ਕਲਰ 'ਚ ਡਿਫਰੈਂਸ ਨਹੀਂ ਆਏਗਾ, ਸੇਮ ਐਜ਼ it is ਆਉਣਗੇ ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ। ਵੀਡੀਓ ਹਮੇਸ਼ਾ ਛੋਟੀ ਜਿਹੀ ਹੁੰਦੀ ਹੈ। ਜੇ ਕਲੈਕਸ਼ਨਾਂ ਪਸੰਦ ਆਉਂਦੀਆਂ ਨੇ, ਲਾਈਕ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਦੀ ਵੀਡੀਓ 'ਚ ਮੈਂ ਟਰਾਈ ਕੀਤਾ ਕਿ ਬੈਸਟ ਬੈਸਟ ਕਲੈਕਸ਼ਨਾਂ ਲੈ ਕੇ ਆਵਾਂ ਜਿਹੜੀਆਂ ਕਿ ਹੈਂਡ ਵਰਕ ਨਾਲ ਪਾਰਟੀ ਵੇਅਰ ਲੁੱਕ ਵਾਲੀਆਂ ਤੇ ਵੈਡਿੰਗ ਸਪੈਸ਼ਲ ਨੇ, ਤੇ ਉਹੀ ਮੋਸਟਲੀ ਮੈਂ ਲੈ ਕੇ ਆਈ ਹਾਂ ਅੱਜ ਦੀ ਵੀਡੀਓ ਦੇ ਵਿੱਚ। ਛੋਟੀ ਜਿਹੀ ਵੀਡੀਓ ਇਹ ਵੀ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ, ਟੋਟਲ ਬਹੁਤ ਹੈਵੀ ਕਲੈਕਸ਼ਨਾਂ ਨੇ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਫਿਰ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.